ਸੋ ਪਰਾਸ਼ਰ ਸਾਹਿਬ, ਗੋਗੀ ਸਾਹਿਬ ਤੁਹਾਡੇ ਕਾਫੀ ਨਜ਼ਦੀਕ ਰਹੇ, ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਸਫ਼ਰ ਤੁਹਾਡੇ ਨਾਲ ਤੈਅ ਕੀਤਾ। ਕਿੱਦਾਂ ਦਾ ਅੱਜ ਮੰਨਦੇ ਹੋ, ਕੀ ਕਾਰਨ ਰਹੇ ਨੇ?
ਦੇਖੋ, ਗੋਗੀ ਦਾ ਘਾਟਾ ਜਿਹੜਾ ਵਾ ਉਹ ਇਕੱਲੇ ਪਰਿਵਾਰ ਨੂੰ ਨਹੀਂ ਹੋਇਆ, ਪੂਰੇ ਸਮਾਜ ਨੂੰ ਗੋਗੀ ਦਾ ਘਾਟਾ ਹੋਇਆ। ਇਹੋ ਜਿਹੀ ਰੰਗਲੀ ਰੂਹ ਧਰਤੀ ਤੇ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਜਿਹੜੀ ਆਪਣੇ ਜ਼ਮੀਨੀ ਲੈਵਲ ਦੀ ਸੇਵਾ ਕਰਦੇ ਹੋਏ ਅੱਜ ਪੂਰਾ ਦੇਖ ਲਓ ਲੁਧਿਆਣਾ ਇਸ ਸ਼ੋਕ ਦੇ ਵਿੱਚ ਸ਼ਾਮਲ ਹੋਇਆ ਵਾ ਅੱਜ ਗੋਗੀ ਦੇ ਪਰਿਵਾਰ ਦੇ ਨਾਲ। ਇਹ ਬਹੁਤ ਵੱਡਾ ਘਾਟਾ ਵਾ, ਇਹ ਘਾਟਾ ਪੂਰਾ ਨਹੀਂ ਹੋਣ ਵਾਲਾ ਹੈਗਾ।
ਕੀ ਦੇਖਦੇ ਹੋ, ਕੀ ਕਾਰਨ ਰਹੇ ਹੋਣਗੇ, ਕਿਉਂਕਿ ਇੱਕੋ ਦਮ ਅਚਾਨਕ ਇੰਨਾ ਖੁਸ਼ਹਾਲ?
ਕਾਰਨ ਕੁਛ ਨਹੀਂ, ਜਦੋਂ ਪਰਮਾਤਮਾ ਦੇ ਘਰੋਂ ਸੱਦਾ ਆ ਜਾਂਦਾ ਜੀ, ਕਾਰਨ ਆਪੇ ਹੀ ਬਣ ਜਾਂਦਾ ਵਾ। ਉਹ ਕਰੇ ਕਰਾਵੇ ਆਪੋ ਆਪ, ਉਹ ਬੰਦੇ ਦੇ ਤਾਂ ਕੋਈ ਹੱਥ ਨਹੀਂ ਰਹਿੰਦਾ, ਇਹ ਸਭ ਮਾਲਕ ਦੇ ਰੰਗ ਆ, ਜਦੋਂ ਸਮਾਂ ਆ ਗਿਆ ਉਦੋਂ ਪੂਰਾ ਬੰਦੇ ਦਾ।
ਸੋ ਬਿਲਕੁਲ MLA ਜਿਹੜੇ ਕੀ ਆ ਪੱਪੀ ਪਰਾਸ਼ਰ ਦੇ ਨਜ਼ਦੀਕ ਰਹੇ ਨੇ ਕਾਫੀ। ਗੋਗੀ ਜੀ ਇਹਨਾਂ ਦੇ ਨਾਲ ਇੱਕ ਲੰਬਾ ਸਫ਼ਰ ਤੈਅ ਕੀਤਾ, ਤਿੰਨ ਵਾਰ ਕੌਂਸਲਰ ਰਹੇ ਨੇ, ਲੁਧਿਆਣਾ ਦੇ ਜੇ ਪ੍ਰਧਾਨ ਵੀ ਰਹੇ ਨੇ ਕਾਂਗਰਸ ਦੇ, ਤੇ ਅੱਜ ਉਹ ਸਾਡੇ ਵਿੱਚ ਨਹੀਂ ਨੇ। ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਦੇ ਆ, ਅੱਜ ਅਚਾਨਕ ਇੱਕ ਹਾਦਸਾ ਵਾਪਰਦਾ ਤੇ ਅੱਜ ਸਾਡੇ ਵਿੱਚ ਗੋਗੀ ਜੀ ਨਹੀਂ ਰਹਿੰਦੇ। ਤੇ ਆਮ ਆਦਮੀ ਪਾਰਟੀ ਦੀ ਉਚੇਚੀ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਹੈ। ਸੋ ਸੰਧਵਾਂ ਸਾਹਿਬ, ਅੱਜ ਇੱਥੇ ਪਹੁੰਚੇ ਹੋ, ਪਰਿਵਾਰ ਦੇ ਨਾਲ ਭਾਣਾ ਜਿਹੜਾ ਇਹ ਵਾਪਰਿਆ, ਕਿੱਦਾਂ ਦੇਖਦੇ ਹੋ, ਕੀ ਕਾਰਨ? ਗੋਗੀ ਸਾਹਿਬ ਜ਼ਮੀਨੀ ਪੱਧਰ ਤੇ ਜੁੜੇ ਹੋਏ ਵਿਅਕਤੀ ਸੀ।
ਲੋਕਾਂ ਦਾ ਦੁੱਖ ਦਰਦ ਵੰਡਾਉਣ ਵਾਲਾ ਨੇਤਾ ਸੀ ਜੀ, ਬੜਾ ਵੱਡਾ ਘਾਟਾ ਪਿਆ।
ਸੋ ਭਾਵੁਕ ਨਜ਼ਰ ਆ ਰਹੇ ਨੇ ਸੰਧਵਾਂ ਸਾਹਿਬ ਵੀ। ਸੋ ਕਿਉਂਕਿ ਹਰ ਇੱਕ ਨਾਲ ਮਿਲ ਜੁਲ ਕੇ ਭਾਈਚਾਰਕ ਸਾਂਝ ਨਿਭਾਉਣ ਵਾਲੇ ਗੋਗੀ ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਸੋ ਹਜੇ ਜਿਹੜਾ ਕੀ ਹੈ ਇੱਥੇ ਚੱਲਦੀ ਪਈ ਆ ਰਸਮਾਂ ਜਿਹੜੀਆਂ, ਸੋ ਮਾਨ ਸਾਹਿਬ ਜਿਹੜੇ ਪਹੁੰਚੇ ਹੋਏ ਨੇ।
ਬੜਾ ਦੁਖਦਾਇਕ ਦਿਨ ਹੈ, ਬਹੁਤ ਹੀ ਅਫਸੋਸ ਵਾਲੀ ਖਬਰ ਦਿਨ ਚੜ੍ਹਦਿਆਂ ਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮਿਲੀ। ਲੁਧਿਆਣਾ ਪੱਛਮੀ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੁਰਪ੍ਰੀਤ ਗੋਗੀ ਜੀ ਉਹ ਇਸ ਦੁਨੀਆ 'ਚ ਨਹੀਂ ਰਹੇ। ਉਹ ਸਾਡੇ ਪਰਿਵਾਰ ਦਾ ਹਿੱਸਾ ਸੀ। ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲਣੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ। ਜਦੋਂ ਆਏ, ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ। ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਸਾਡੀਆਂ ਸੜਕਾਂ, ਸਾਡਾ ਹਸਪਤਾਲ, ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਤਪਰ ਰਹਿੰਦੇ ਸੀ, ਹਸਮੁਖ ਸੁਭਾਅ ਸੀ। ਤੇ ਅਚਾਨਕ ਉਹਨਾਂ ਦਾ ਚਲੇ ਜਾਣਾ ਇਕੱਲੀ ਆਮ ਆਦਮੀ ਪਾਰਟੀ ਲਈ ਨਹੀਂ, ਲੁਧਿਆਣਾ ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। ਉਹ ਚਾਰ ਵਾਰ ਕੌਂਸਲਰ ਵੀ ਰਹੇ, ਫਿਰ MLA ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ, ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ, ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ, ਉਹ ਸਿਰਫ ਲੋਕਾਂ ਦੇ ਹਲਕੇ ਦੇ, ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀਗੇ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ, ਉਹ ਸਾਡੇ ਤੋਂ ਵਿਛੜ ਗਿਆ।
CM sir, sir, last ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ?
ਸੋ ਮੈਂ ਸ਼ਰਧਾਂਜਲੀ ਭੇਂਟ ਕਰਨ ਲਈ ਅੱਜ ਆਇਆ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੈਂ ਇੱਥੇ ਆਇਆ ਸੀ।
ਜੀ, ਰੈਲੀ ਕੱਢੀ ਸੀ ਜੀ।
ਕੁਮਾਰ ਮੰਡੀ ਦੀ। ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ। ਮੈਨੂੰ ਤੁਹਾਡੀ ਵੀਡੀਓ 'ਚ, ਕੈਮਰੇ 'ਚ ਕੈਦ ਹੋਊਗਾ ਜੀ। ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇੱਕ ਇਹੋ ਜਿਹਾ ਸਾਥੀ ਦਾ ਚਲੇ ਜਾਣਾ, ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਤੇ ਅਚਾਨਕ ਇਸ ਤਰ੍ਹਾਂ ਦੇਖੋ, ਜਾਣਾ ਹਰੇਕ ਨੇ ਹੈ, ਪਰ ਵਕਤ ਤੋਂ ਪਹਿਲਾਂ ਚਲੇ ਜਾਣਾ, ਇਹਦਾ ਬਹੁਤ ਦੁੱਖ ਹੁੰਦਾ ਔਰ ਹਮੇਸ਼ਾ ਸਾਡੇ ਦਿਲਾਂ 'ਚ ਉਹ ਵਸਦੇ ਰਹਿਣਗੇ।
ਸਰ, ਯਕੀਨ।
ਸੋ ਅੱਬਾਸ ਰਾਜਾ ਇੱਥੇ ਨੇ। ਅੱਬਾਸ ਰਾਜਾ ਜੀ, ਕਿੱਦਾਂ ਦਾ ਮੰਨਦੇ ਕਿ ਡਾਊਨ ਟੂ ਅਰਥ ਲੀਡਰ ਅੱਜ ਵਿੱਚ ਸਾਡੇ ਗੋਗੀ ਜੀ ਨਹੀਂ ਰਹੇ?
ਬਹੁਤ ਹੀ ਦੁਖਦਾਈ ਖਬਰ ਹੈ ਇਹ। ਇੱਕ ਬਹੁਤ ਹੀ ਅੱਛੇ ਤੇ ਨੇਕ ਇਨਸਾਨ ਸੀਗੇ। ਘਾਟਾ ਤਾਂ ਹੈ ਜੀ, ਬਹੁਤ ਦੁਖਦਾਈ ਖਬਰ ਹੈ ਬਹੁਤ।
ਤੋ ਇੱਕ ਲੰਬਾ ਸਮਾਂ ਕਾਂਗਰਸ 'ਚ ਵੀ ਕੱਢਿਆ, ਤਿੰਨ ਵਾਰ ਕੌਂਸਲਰ ਰਹੇ, ਲੁਧਿਆਣਾ ਦੇ ਪ੍ਰਧਾਨ ਵੀ ਰਹੇ ਨੇ ਤੇ ਅੱਜ ਆਮ ਆਦਮੀ ਪਾਰਟੀ 'ਚ ਵੀ ਸੀਗੇ, ਪਰ ਹਮੇਸ਼ਾ ਲੋਕਾਂ ਦੇ ਨਾਲ ਕਦੀ ਫਰਕ ਨਹੀਂ, ਜਿੱਦਾਂ ਸੁਣਨ 'ਚ ਆਉਂਦਾ ਵੀ ਪਾਰਟੀ ਬਾਈ ਨੂੰ ਛੱਡ ਕੇ ਉੱਪਰ ਦੇ ਲੈਵਲ ਤੇ ਕੰਮ ਕਰਦੇ ਸੀ।
ਦੇਖੋ, ਸਿਰਫ ਇਹਨਾਂ ਨੇ ਪਾਰਟੀ ਬਦਲੀ ਸੀਗੀ, ਭਾਈਚਾਰਾ ਤਾਂ ਉੱਥੇ ਹੀ ਰਹਿੰਦਾ ਹੈ ਜੀ।
ਜੀ।
ਇਹ ਇੱਕ ਰਾਜਨੀਤੀ ਆ, ਪਾਰਟੀ ਲੈਵਲ 'ਤੇ ਖੜ੍ਹੇ ਸੀਗੇ, ਲੇਕਿਨ ਭਾਈਚਾਰਾ ਤਾਂ ਅੱਜ ਵੀ ਉਹਨਾਂ ਦਾ ਕਾਇਮ ਸੀਗਾ, ਹਰ ਇੱਕ ਨਾਲ ਪਿਆਰ ਸੀਗਾ। ਬਹੁਤ ਹੀ ਅੱਛੇ ਇਨਸਾਨ ਸੀਗੇ।
ਸੋ ਇਹ ਘਾਟਾ ਲੱਗਦਾ ਪੂਰਾ ਹੋ ਜਾਏਗਾ?
ਪਰਮਾਤਮਾ, ਦੇਖੋ, ਉਹਨਾਂ ਦੇ ਪਰਿਵਾਰ ਵਾਸਤੇ ਤਾਂ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਜੀ।
ਗੋਗੀ ਜੀ ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਸੀਗੇ। ਮੈਂ ਤਾਂ ਇਹੀ ਸੋਚੀ ਜਾਂਦਾ, ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਇਦਾਂ ਕਿੱਦਾਂ ਹੋ ਗਿਆ। ਉਹ ਤੇ ਬੜੇ ਹਸਮੁਖ ਸੁਭਾਅ ਦੇ ਸੀਗੇ, ਬਹੁਤ ਵਧੀਆ ਇਨਸਾਨ ਸੀਗੇ।
ਔਰ ਪਾਰਟੀ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ, ਲੁਧਿਆਣਾ ਵਾਸੀਆਂ ਨੂੰ, ਜਾਤੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਬਹੁਤ ਦੋਸਤੀ ਸੀਗੀ। ਸਾਨੂੰ ਸਭ ਨੂੰ ਬਹੁਤ ਘਾਟਾ ਪਿਆ। ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਹੈ, ਪਾਰਟੀ ਵੀ, ਸਰਕਾਰ ਵੀ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ ਅਸੀਂ। ਔਰ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਿੱਛੋਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਘਟਨਾ ਨੂੰ ਜਿਹੜਾ ਸਹਿ ਸਹਿ ਪਹੁੰਚੇ।
ਧਾਲੀਵਾਲ ਸਾਹਿਬ, ਤੁਹਾਡੇ ਨਾਲ ਬੜਾ ਨਜ਼ਦੀਕੀ ਸੰਬੰਧ ਸੀ ਉਹਨਾਂ ਦਾ।
ਮੇਰਾ ਬਹੁਤ ਪਿਆਰ ਸੀਗਾ, ਮੇਰਾ ਬਹੁਤ ਪਿਆਰ ਸੀ। ਮੈਨੂੰ 3 ਦਿਨ ਪਹਿਲਾਂ ਹੀ ਚੰਡੀਗੜ੍ਹ ਮਿਲੇ, ਅਮਨ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ। 3 ਦਿਨ ਪਹਿਲਾਂ ਹੀ ਬਹੁਤ ਹੱਸੇ ਖੇਡੇ ਅਸੀਂ, ਪਤਾ ਨਹੀਂ ਸੀ ਕਿ ਇਹ ਆਖਰੀ ਮਿਲਣੀ ਆ। ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ, ਪਤਾ ਨਹੀਂ ਲੱਗਾ। ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਇੱਦਾਂ ਕਰ। ਸੋ ਬਹੁਤ ਦੁੱਖ ਦੀ ਘੜੀ ਆ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ।
ਠੀਕ ਹੈ, ਧੰਨਵਾਦ।